ਨਮਸਕਾਰ, ਮੈਂ ਇਲੈਕਟ੍ਰੋ ਪੁਆਇੰਟ L G Bathinda ਤੋਂ ਜੀ। L G ਤੁਹਾਡੇ ਵਾਸਤੇ ਇੱਕ ਨਵਾਂ ਸਾਈਡ ਬਾਈ ਸਾਈਡ ਰੈਫਰੀਜਰੇਟਰ ਲੈ ਕੇ ਆਇਆ ਹੈ ਔਰ ਇੱਕ ਇਹੋ ਜਿਹਾ ਰੈਫਰੀਜਰੇਟਰ ਹੈ ਜਿਸ ਦੇ ਵਿੱਚ ਹਾਈਜੀਨ ਫਰੈਸ਼ ਲੱਗਿਆ ਹੋਇਆ ਹੈ। ਕਦੇ ਵੀ ਤੁਸੀਂ ਫਰੂਟਸ, ਵੈਜੀਟੇਬਲ ਰੱਖਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਸਮੈਲ ਮਿਕਸ ਅਪ ਨਹੀਂ ਹੋਏਗੀ। ਪਲੱਸ ਇਹ ਸਾਢੇ ਛੇ ਸੌ ਲੀਟਰ ਦਾ convertible fridge with stainless steel ice maker, ਅੰਦਰ ਡੋਰ ਮੇਕਰ ਲੱਗਿਆ ਹੋਇਆ ਹੈ, ਜਿਹਦੇ ਵਿੱਚ ਤੁਹਾਨੂੰ ਕ੍ਰਸ਼ ਆਈਸ ਵਗੈਰਾ ਮਿਲੇਗੀ, ਪਾਣੀ ਮਿਲੇਗਾ ਔਰ ਆਈਸ ਡਿਸਪੈਂਸ ਮਿਲੇਗੀ ਤੁਹਾਨੂੰ ਬਾਹਰੋਂ ਹੀ। ਇਸ ਦੇ ਨਾਲ ਅਸੀਂ ਬਹੁਤ ਭਾਰੀ ਛੂਟ ਚੱਲ ਰਹੀ ਹੈ ਇਸ ਦੇ ਉੱਤੇ ਦੀਵਾਲੀ ਦੇ ਮੌਕੇ ਦੇ ਉੱਤੇ। ਇਹ ਵਾਲਾ ਫ੍ਰਿਜ ਇੱਕ ਲੱਖ ਚਾਲੀ ਹਜ਼ਾਰ ਨੌਂ ਸੌ ਰੁਪਏ ਵਾਲਾ, ਇਹ ਤੁਹਾਨੂੰ ਸਾਰਾ ਕੁਝ ਨੈਟ ਕੱਟ ਕੇ ਸਰ ਪਚਾਸੀ ਹਜ਼ਾਰ ਦਾ ਰਹਿ ਜਾਂਦਾ, ਪਚਾਸੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਦੇਵਾਂਗੇ। ਇਸ ਦੇ ਨਾਲ ਪੰਜ ਹਜ਼ਾਰ ਰੁਪਏ ਦਾ ਐਡੀਸ਼ਨਲ ਗਿਫਟ ਸੈੱਟ ਸਾਡੇ ਵੱਲੋਂ, ਪਲੱਸ ਇੱਕ ਸਾਲ ਦਾ ਡੈਮੇਜ ਇੰਸ਼ੋਰੈਂਸ ਉਹ ਨਾਲ ਫ੍ਰੀ ਦਿੱਤਾ ਜਾਏਗਾ ਔਰ ਇੱਕ ਵਿਨ ਫੋਰ ਸ਼ੋਰ ਦਾ ਕੂਪਨ ਦਿੱਤਾ ਜਾਏਗਾ, ਜਿਸ ਦੇ ਵਿੱਚ ਪੰਜ ਸੌ ਰੁਪਏ ਤੋਂ ਲੈ ਕੇ ਸੱਤ ਹਜ਼ਾਰ ਰੁਪਏ ਤੱਕ ਐਡੀਸ਼ਨਲ ਕੈਸ਼ਬੈਕ ਜਿੱਤਣ ਦਾ ਮੌਕਾ। ਕਸਟਮਰ ਦੀ ਡਿਜੀਟਲ ਜਰਨੀ ਹੋਏਗੀ, ਉਹਦੇ ਵਿੱਚੋਂ ਜੋ ਵੀ ਕੈਸ਼ਬੈਕ ਨਿਕਲਦਾ ਕਸਟਮਰ ਨੂੰ ਇਨਸਟੈਂਟ ਨਾਲ ਦੀ ਨਾਲ ਕਸਟਮਰ ਨੂੰ ਕੈਸ਼ ਦੇ ਰੂਪ ਚ ਦਿੱਤਾ ਜਾਏਗਾ।
ਕਲਰ ਦੀ ਗੱਲ ਕਰੀਏ, ਕਲਰ ਕਿੰਨੇ ਨੇ?
ਸਰ, ਕਲਰ ਮੇਰੇ ਕੋਲੇ ਬਹੁਤ ਸਾਰੀ ਰੇਂਜ ਹੈ, ਜਿੱਦਾਂ ਕਿ ਇਸ ਦੇ ਵਿੱਚ ਸਾਡੇ ਕੋਲੇ ਤਿੰਨ ਕਲਰਸ ਅਵੇਲੇਬਲ ਹੈ। ਇੱਕ ਇਹ ਹੋ ਗਿਆ, ਬਲੈਕ ਹੋ ਗਿਆ ਔਰ ਇੱਕ ਸਟੇਨਲੈਸ ਸਟੀਲ ਹੋ ਗਿਆ। Then glass fridge, ਜਿਹੜਾ ਕਿ ਬਹੁਤ ਜ਼ਿਆਦਾ ਪ੍ਰੀਮੀਅਮ ਹੈ, ਬਹੁਤ ਜ਼ਿਆਦਾ ਰੇਂਜ ਚ ਵਿਕ ਰਿਹਾ, ਇਹਦੇ ਚ ਵੀ ਗਲਾਸ ਦੇ ਵਿੱਚ ਇੱਕ ਵਾਈਟ ਔਰ ਬਲੈਕ ਮਿਲੇਗਾ। ਐਦਾਂ ਹੀ ਇੱਕ ਨੌਕ ਨੌਕ ਮਾਡਲ ਹੈ ਸਾਡੇ ਕੋਲ, ਲਾਈਟ ਜਗ ਜਾਂਦੀ ਹੈ ਸਰ, ਤੁਸੀਂ ਦੇਖ ਰਹੇ ਹੋ ਨਾ ਕਿ ਇਹ ਡਿਸਪੈਂਸਰ ਵਾਲਾ ਮਾਡਲ ਤਿੰਨ ਡੋਰ ਦੇ ਵਿੱਚ, ਜਿਹੜਾ ਕਿ ਬਠਿੰਡੇ ਦੇ ਵਿੱਚ ਹੋਰ ਕਿਤੇ ਅਵੇਲੇਬਲ ਨਹੀਂ ਹੈ, ਇਹ ਦਿੱਤਾ ਜਾਏਗਾ। ਮੇਰੇ ਕੋਲੇ ਸਾਈਡ ਬਾਈ ਸਾਈਡ ਦੇ ਸੋਲਾਂ ਤੋਂ ਸਤਾਰਾਂ ਮਾਡਲਸ ਅਵੇਲੇਬਲ ਹੈ ਅਲੱਗ-ਅਲੱਗ ਰੰਗਾਂ ਦੇ ਰੂਪ ਚ। ਤੁਸੀਂ ਅਗਰ ਕੋਈ ਵੀ ਮਾਡਲ ਦੇਖਣਾ ਹੈ ਤਾਂ ਪਲੀਜ਼ ਵਿਜ਼ਿਟ ਕਰੋ ਇਲੈਕਟ੍ਰੋਨਿਕ ਦਾ ਸ਼ੋਰੂਮ, ਜਿਹੜਾ ਸਾਡਾ ਇਲੈਕਟ੍ਰੋ ਪੁਆਇੰਟ ਬੱਸ ਸਟੈਂਡ to ਫੌਜੀ ਚੌਂਕ ਰੋਡ ਦੇ ਉੱਤੇ। ਤੇ ਇਸ ਦੇ ਨਾਲ ਹੀ ਤੁਸੀਂ ਦੇਖੋ ਫਰੋਸਟ ਫ੍ਰੀ ਫ੍ਰਿਜ, ਜਿਸ ਦੇ ਵਿੱਚ ਨਵੇਂ-ਨਵੇਂ ਰੰਗ, ਦੋ ਹਜ਼ਾਰ ਪੱਚੀ ਦੇ ਨਵੇਂ ਮਾਡਲ, ਸਾਰੇ ਦਾ ਸਾਰਾ ਲਾਈਨਅਪ ਸਾਡੇ ਕੋਲੇ ਲੱਗਿਆ ਹੋਇਆ sir। Steel, black plus mirror look ਵਾਲੇ ਅੱਜਕੱਲ ਜੋ ਕਿ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ ਫ੍ਰਿਜ, ਇਸ ਤਰ੍ਹਾਂ ਦੇ ਫ੍ਰਿਜ ਜਿਨ੍ਹਾਂ ਦੀ ਸਭ ਤੋਂ ਜ਼ਿਆਦਾ ਡਿਮਾਂਡ ਹੈ, ਪਲੱਸ ਕਨਵਰਟੀਬਲ, ਇਹ ਵੀ ਬਹੁਤ ਜ਼ਿਆਦਾ ਭਾਰੀ ਛੂਟ ਦੇ ਉੱਤੇ ਦਿੱਤੇ ਜਾ ਰਹੇ ਹੈ। ਪਲੱਸ ਨਾਲ ਚਾਰ ਗਿਫਟਸ ਦਿੱਤੇ ਜਾ ਰਹੇ ਹੈ, ਇੰਸ਼ੋਰੈਂਸ, ਵਿਨ ਫॉर ਸ਼ੋਰ, ਵੱਡੀ ਰੇਂਜ ਚਾਰ ਸੌ ਲੀਟਰ ਪਲੱਸ ਰੇਂਜ। ਮੇਰੇ ਕੋਲੇ ਹਰ ਇੱਕ ਤਰ੍ਹਾਂ ਦਾ ਰੰਗ, ਹਰ ਇੱਕ ਤਰ੍ਹਾਂ ਦਾ ਮਾਡਲ ਜੋ ਕੰਪਨੀ ਬਣਾਉਂਦੀ ਹੈ, ਮੋਸਟਲੀ ਸਾਰੇ ਹੀ ਅਵੇਲੇਬਲ ਹੈ ਸਰ। ਤੁਸੀਂ ਇਹ ਰੇਂਜ ਦੇਖੋਗੇ, ਜਿਹੜੇ ਕਿ ਇੰਪੋਰਟਡ ਫ੍ਰਿਜ ਆਉਂਦੇ ਆ ਸਾਡੇ, Indonesia made, Korea made, plus India ਦੇ ਵਿੱਚ ਜੋ ਵੀ ਮੈਨੂਫੈਕਚਰਿੰਗ ਹੋ ਰਹੀ ਹੈ, ਸਾਰੇ ਦੀ ਸਾਰੀ ਰੇਂਜ ਮੇਰੇ ਕੋਲੇ ਸਰ ਅਵੇਲੇਬਲ ਹੈ। ਦੇਖੋ ਸਰ, ਸਾਡੇ ਕੋਲੇ L G ਦਾ ਇੱਕੋ ਇੱਕ ਆਥੋਰਾਈਜ਼ਡ ਸ਼ੋਰੂਮ, ਜਿਹੜਾ ਕਿ ਬੱਸ ਸਟੈਂਡ ਰੋਡ ਤੋਂ ਫੌਜੀ ਚੌਂਕ ਰੋਡ ਤੇ ਹੀ ਹੈ, ਜਿੱਥੇ L G ਦੀ ਫੁੱਲ ਰੇਂਜ ਲੱਗੀ ਹੋਈ ਹੈ ਵਾਸ਼ਿੰਗ ਮਸ਼ੀਨ ਦੀ। ਤੁਸੀਂ ਦੇਖੋ ਕਿੰਨੇ ਸੋਹਣੇ ਸੋਹਣੇ ਨਵੇਂ ਕਲਰਸ ਆਏ ਹੈ। ਵਾਸ਼ਿੰਗ ਮਸ਼ੀਨ ਦੇ ਉੱਤੇ ਬਹੁਤ ਹੀ ਅੱਛੇ ਆਫਰ ਚੱਲ ਰਹੇ ਹੈ, ਦੀਵਾਲੀ ਦਾ ਡਿਸਕਾਊਂਟ ਚੱਲ ਰਿਹਾ ਹੈ, ਜਿਹਦੇ ਵਿੱਚ ਸਾਡੇ ਕੋਲੇ ਪੰਦਰਾਂ ਹਜ਼ਾਰ ਰੁਪਏ ਤੋਂ ਲੈ ਕੇ ਫੁੱਲੀ ਆਟੋਮੈਟਿਕ ਚਾਲੀ ਹਜ਼ਾਰ ਰੁਪਏ ਤੱਕ ਅਵੇਲੇਬਲ ਹੈ। ਬਹੁਤ ਹੀ ਜ਼ਿਆਦਾ ਡਿਸਕਾਊਂਟ ਹੈ। ਜਿਹੜੇ ਚਾਲੀ ਚਾਲੀ ਹਜ਼ਾਰ ਰੁਪਏ ਵਾਲੇ ਮਾਡਲ ਹੈ, ਉਹ ਵੀ ਬਹੁਤ ਜ਼ਿਆਦਾ ਭਾਰੀ ਡਿਸਕਾਊਂਟ ਤੇ ਪੰਜਾਹ ਪਰਸੈਂਟ ਤੱਕ ਦੀ ਛੂਟ ਕਸਟਮਰ ਲੈ ਸਕਦਾ ਹੈ। ਸਾਰੀ ਰੇਂਜ ਇਹਦੇ ਚ ਅਵੇਲੇਬਲ ਹੈ, ਪਲੱਸ ਨਾਲ ਤਿੰਨ ਤੋਂ ਚਾਰ ਗਿਫਟਸ ਅਸੀਂ ਅਵੇਲੇਬਲ ਹੈ ਕਸਟਮਰ ਕੋ ਵਾਸਤੇ।
ਕਰੋਕਰੀ ਸੈੱਟ ਹੈ, ਜਿਹਦੇ ਵਿੱਚ ਇੱਕ ਵਿਨ ਫॉर ਸ਼ੋਰ ਹੈ, ਜਿਹੜਾ ਕਿ ਆਥੋਰਾਈਜ਼ਡ ਬੈਸਟ ਸ਼ਾਪ, ਜਿਹੜੀ ਕਿ ਬਠਿੰਡਾ ਦੇ ਵਿੱਚ ਕੱਲੀ ਕੱਲੀ ਹੈ, ਇਸ ਦੇ ਉੱਤੇ ਐਕਸਟਰਾ ਦਿੱਤਾ ਜਾਏਗਾ। ਸਾਰੀ ਮਾਰਕੀਟ ਦੇ ਵਿੱਚ ਇਹ ਚੀਜ਼ ਨਹੀਂ ਮਿਲੇਗੀ। ਇਹਦੇ ਵਿੱਚ ਕੀ ਹੈ ਸਰ, ਪੰਜ ਸੌ ਰੁਪਏ ਤੋਂ ਲੈ ਕੇ ਸੱਤ ਹਜ਼ਾਰ ਰੁਪਏ ਤੱਕ ਐਡੀਸ਼ਨਲ ਕੈਸ਼ਬੈਕ ਦਿੱਤਾ ਜਾਏਗਾ ਕਸਟਮਰ ਨੂੰ। ਡਿਜੀਟਲ ਜਰਨੀ ਹੈ, ਜੋ ਵੀ ਕੈਸ਼ਬੈਕ ਨਿਕਲੇਗਾ ਕਸਟਮਰ ਨੂੰ, ਉਹ ਨਾਲ ਦੀ ਨਾਲ ਕੈਸ਼ ਦੇ ਰੂਪ ਚ ਦਿੱਤਾ ਜਾਏਗਾ। ਪਲੱਸ ਐਡੀਸ਼ਨਲ ਜੋ ਅਸੀਂ ਗਿਫਟਸ ਲਗਾਏ ਹੋਏ ਹੈ, ਉਹ ਅਸੀਂ ਦੇਣੇ ਹੀ ਦੇਣੇ ਹੈ। ਨਾਲ ਅਸੀਂ ਰਿਕੁਐਸਟ ਕਰਦੇ ਕਿ ਤੁਸੀਂ ਸਾਰੇ ਜਾਣੇ ਇੱਕ ਵਾਰ ਸਾਡੇ ਸ਼ੋਰੂਮ ਤੇ ਵਿਜ਼ਿਟ ਕਰੋ ਤੇ ਭਾਰੀ ਛੂਟ ਦਾ ਲਾਭ ਪਾਓ। ਅਤੇ ਇਸ ਦੇ ਨਾਲ ਹੀ ਸਾਡੇ ਕੋਲੇ L E D T Vs ਦੀ ਫੁੱਲ ਰੇਂਜ ਅਵੇਲੇਬਲ ਹੈ। ਸਤੱਤਰ ਇੰਚ OLED ਤੱਕ ਛਿਆਸੀ ਇੰਚ ਟੀਵੀ ਸਾਡੇ ਕੋਲੇ ਇੱਥੇ ਡਿਸਪਲੇ ਦੇ ਉੱਤੇ ਅਵੇਲੇਬਲ ਹੈ ਸਰ, ਜਿਹਦੇ ਉੱਤੇ ਬਹੁਤ ਜ਼ਿਆਦਾ ਭਾਰੀ ਡਿਸਕਾਊਂਟ ਚੱਲ ਰਿਹਾ ਹੈ। ਤੁਸੀਂ ਆ ਕੇ ਇੱਕ ਵਾਰੀ ਵਿਜ਼ਿਟ ਕਰੋ, ਕਿਉਂਕਿ ਇਸ ਦੇ ਨਾਲ ਵੀ ਚਾਰ ਤੋਂ ਪੰਜ ਗਿਫਟਸ ਔਰ ਬਹੁਤ ਹੀ ਜ਼ਿਆਦਾ ਅੱਛੇ ਰੇਟਸ ਦਿੱਤੇ ਹੋਏ ਹੈ। ਤੁਸੀਂ ਜਿਹੜਾ ਵੀ ਮਾਡਲ ਪਸੰਦ ਕਰਦੇ ਹੋ, ਹਰ ਇੱਕ ਦੇ ਨਾਲ ਸੇਮ ਗਿਫਟ ਦਿੱਤਾ ਜਾਏਗਾ। ਇਹ ਨਹੀਂ ਹੈ ਕਿ ਤੁਸੀਂ ਛੋਟਾ ਲੈ ਲਿਆ ਜੀ, ਗਿਫਟ ਨਹੀਂ ਹੈ, ਬੜਾ ਲੈ ਲਓ, ਜ਼ਿਆਦਾ ਹੈ। ਹਰ ਇੱਕ ਦੇ ਨਾਲ ਫੁੱਲ ਰੇਂਜ ਦੇ ਉੱਤੇ ਸਾਰੇ ਗਿਫਟ ਦਿੱਤੇ ਜਾਣਗੇ। ਔਰ ਦੇਖੋ ਤੁਸੀਂ, ਮੇਰੇ ਕੋਲ ਫੁੱਲ ਰੇਂਜ ਲੱਗੀ ਹੈ। ਤਰਤਾਲੀ ਇੰਚ ਦਾ ਲੋਕਾਂ ਕੋਲ ਇੱਕ L E D ਹੁੰਦਾ ਸਰ, ਉਹੀ ਦਿਖਾਈ ਜਾਂਦੇ। ਚਾਰ ਚਾਰ ਪੰਜ ਪੰਜ ਤਰ੍ਹਾਂ ਦੇ ਮਾਡਲਸ ਲੱਗੇ ਹੋਏ ਆ, ਜਿਹਦੇ ਚ ਸਾਰਿਆਂ ਦੇ ਉੱਤੇ ਭਾਰੀ ਛੂਟ ਹੈ।
ਗਾਰੰਟੀ ਵਾਰੰਟੀ ਕੀ ਹੈ?
ਗਾਰੰਟੀ ਸਰ ਸਾਰਿਆਂ ਦੀ ਆਮ ਤੌਰ ਤੇ ਇੱਕ ਸਾਲ ਦੀ ਵਾਰੰਟੀ ਹੁੰਦੀ ਹੈ, ਲੇਕਿਨ L G ਦੇ ਅਥਰਾਈਜ਼ਡ ਸ਼ੋਰੂਮ ਦੇ ਵਿੱਚ ਤਿੰਨ ਸਾਲ ਦੀ ਗਾਰੰਟੀ ਤਾਂ ਹੈ ਹੀ ਹੈ, ਪਲੱਸ
ਤਿੰਨ ਸਾਲ ਸਾਰੀ ਦੁਨੀਆ ਦਿੰਦੀ ਹੈ, ਤੁਹਾਡੇ ਵੱਲੋਂ ਸਪੈਸ਼ਲ ਕੀ ਹੈ?
ਸਰ, ਸਾਡੇ ਕੋਲ ਇੱਕ ਸਾਲ ਦਾ ਡੈਮੇਜ ਇੰਸ਼ੋਰੈਂਸ ਹੈ। ਤੁਸੀਂ ਇਹ ਦੇਖੋ ਕਿ ਰੱਬ ਨਾ ਕਰੇ ਕਦੇ ਪ੍ਰੋਡਕਟ ਟੁੱਟ ਗਿਆ, ਚੋਰੀ ਹੋ ਗਿਆ, ਜਲ ਗਿਆ, ਜਿਸ ਦੇ ਵਿੱਚ ਕੰਪਨੀ ਫੁੱਲੀ ਕਵਰਡ ਕਰਦੀ ਹੈ, ਉਹ ਇੱਕ ਡੈਮੇਜ ਇੰਸ਼ੋਰੈਂਸ ਪਾਲਿਸੀ ਅਸੀਂ ਕਸਟਮਰ ਨੂੰ ਨਾਲ ਪ੍ਰੋਵਾਈਡ ਕਰਾਂਗੇ, ਜਿਹੜੀ ਕਿ ਬਿਲਕੁਲ ਹੀ ਫ੍ਰੀ ਆਫ ਕਾਸਟ ਹੋਏਗੀ।